ਆਹ ਵੇਖੋ, ਹੈਂ?
ਇੱਧਰ, ਇੱਧਰ ਵੀ ਆਓ ਵੇ, ਆਓ ਵੇ।
ਕੋਈ ਸ਼ਰਮ ਕਰੋ ਤੁਸੀਂ, ਹੈਂ?
ਕੰਧ ਤੇ ਨਾ ਡੱਬੀਆਂ ਪਈਆਂ ਸੀ ਤਮਾਕੂ ਦੀਆਂ।
ਆਦੀ ਬਣਾਈ।
ਆਪਾਂ ਚੁੱਕੀਆਂ ਵਾ।
ਵੀਡੀਓ ਥੋੜੀ।
ਉਹ ਵੇਖੋ ਪਈ ਜੀ ਤਮਾਕੂ ਅਜੇ ਪਿਆ ਜੇ। ਉਹ ਸਾਰੀ ਕੰਧ ਤੇ ਤਮਾਕੂ ਤਮਾਕੂ ਪਿਆ ਜੇ। ਅੱਗੇ ਜਾ ਕੇ ਵੇਖ ਲਓ।
ਆ ਬਿਜਲੀ ਦਾ ਤਾਂ ਨਹੀਂ ਕੋਈ?
ਨਹੀਂ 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 ਨਹੀਂ, ਕੋਈ ਚੱਕਰ ਨਹੀਂ, ਅਸੀਂ ਗਏ ਆ ਸਾਰਾ। ਇੱਥੋਂ ਤੱਕ ਡੱਬੀਆਂ ਪਈਆਂ ਤਮਾਕੂ ਦੀਆਂ, ਸਿੰਘਾਂ ਤੋਂ ਚੁਕਾਈਆਂ। ਆ ਥੱਲੇ ਵੇਖੋ, ਆ ਪੈਰਾਂ 'ਚ ਪਾਣੀ, ਆ ਖੱਬੇ ਹੱਥ ਕਰੋ, ਆ ਵੇਖੋ।
ਧਿਆਨ ਨਾਲ ਭਾਈ, ਟੁੱਟਣਾ ਰਾਤਾ।
ਨਹੀਂ ਟੁੱਟਦਾ, ਨਹੀਂ ਨਹੀਂ ਟੁੱਟਦਾ।
ਉਸੇ ਚਾਹ ਰਹਿਣਾ ਥੋੜਾ, ਸਾਰੇ ਨਾਲ ਇਕੱਠੇ ਹੋ।
ਆ ਤੁਹਾਨੂੰ ਜਿਹੜੀਆਂ ਡੱਬੀਆਂ ਦਿਖਣ ਨਾ, ਤਮਾਕੂ ਦੀਆਂ ਸਾਰੀਆਂ ਗਾੜੀ। ਆ ਜਿਹੜੀਆਂ ਡੱਬੀਆਂ ਵੇਖੋ ਪਰੇ ਪਈਆਂ, ਉਹ ਵੇਖੋ ਡੱਬੀਆਂ ਜਿਹੜੀਆਂ ਅੱਗੇ ਗਾਂਹ ਤੱਕ ਉਹ ਤਮਾਕੂ ਸਾਰਾ।
ਆ ਗਏ ਆ।
ਆਹ ਵਿਖਾ ਇੱਧਰ, ਵੀਡੀਓ 'ਚ ਵਿਖਾ ਸਾਰੀਆਂ। ਲੈ ਬਾਬਾ ਜੀ, ਤੁਸੀਂ ਉਹ ਮੈਂ ਬਣਾਉਣਾ ਬਾਜੋ।
ਗਲਗੀਆਂ ਦੇ ਪੋਥੀਆਂ ਮਾਰਿਆ ਵੇਖੋ ਮਹਾਰਾਜ ਤਸਵੀਰਾਂ। ਪਾਤਸ਼ਾਹ, ਕੀ ਹਾਲ ਬਣਾਤਾ ਇਹਨਾਂ ਨੇ, ਵੇਖੋ ਗੁਰੂ ਮਹਾਰਾਜ ਦੀ ਗੁਰਬਾਣੀ ਦਾ। ਆ ਦੱਲਿਆਂ ਨੇ ਮਾਰਦੇ ਉਹਨਾਂ ਨੂੰ।
ਕੋਈ ਨਹੀਂ, ਸੀਲ ਬਾਬਾ ਜੀ, ਆਪਾਂ ਇਹ ਸੀਲ ਹੀ ਕਰਾ ਦੇਣੀ ਸਿੰਘਾ।
ਹਾਂ ਬਾਬਾ ਜੀ, ਆਪਣੇ ਸਿੰਘਾਂ ਨੂੰ ਕਹੋ ਪਿਆਰ ਨਾਲ ਨਾ ਇੱਥੇ ਗੇਟ ਪਾਈਏ।
ਤੈਨੂੰ ਦੱਸਦਾ, ਗਾੜੀ ਜਾ, ਗਾੜੀ ਜਾ। ਉਹ ਜਿਹੜੀਆਂ
ਬਾਬਾ ਜੀ, ਧਿਆਨ ਨਾਲ, ਧਿਆਨ ਨਾਲ ਬਾਸ਼ੋ।
ਹਾਂ ਵੇ।
ਇੱਧਰ ਹੋਈ ਬਾਬਾ ਬਾਜੀ, ਇੱਧਰ ਹੋਈ ਮਾੜਾ ਮਾਰੇ ਪੈਰ ਨਾ ਆਵੇ ਬਾਬਾ ਜੀ। ਮੈਂ ਤੇ ਨਹੀਂ ਬਾਬਾ ਜੀ, ਤਮਾਕੂ ਵਾਲੀਆਂ ਪਈਆਂ ਬਾਬਾ ਜੀ। ਉਹ ਵੀ ਦੱਸਣ ਡਿਆ ਮੈਨੂੰ।
ਤਮਾਕੂ ਪਾਤਸ਼ਾਹ, ਉਧਰ ਵੇਖੋ, 50 ਡੱਬੇ ਤਮਾਕੂ ਦੀਆਂ ਪਈਆਂ ਵੇਖੋ।
ਬਾਬਾ ਜੀ, ਉਹ ਨਹੀਂ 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 ਨਹੀਂ, ਬੜੇ ਧਿਆਨ ਨਾਲ ਬਾਬਾ ਜੀ। ਬਾਬਾ ਜੀ, ਇਹ ਚੌਕੀ ਲਈਏ ਮਹਾਰਾਜ ਦੇ, ਆਪਾਂ ਕਿਉਂ ਡੋਲਣ ਦੇ ਆ?
ਆਹ ਵੇਖੋ ਡਾਇਰੀਆਂ ਵਾ।
ਆਹ ਵੇਖੋ ਬਾਬਾ ਜੀ, ਤਮਾਕੂ ਦੀਆਂ।
ਕਿੰਨੀਆਂ ਡੱਬੀਆਂ ਵਾ?
ਫੜਾਂ ਸਾਰੀਆਂ।
ਜਾਓ ਤੁਸੀਂ ਭਾਈ ਸਾਹਿਬ, ਆ ਗਏ ਆਪਾਂ, ਜਾਓ ਤੁਸੀਂ, ਆਪਾਂ ਆ ਗਏ ਤੁਹਾਡੇ ਮਗਰ। ਜਾਓ ਤੁਸੀਂ, ਕੋਈ ਨਹੀਂ।
ਚਲੋ।
ਹਾਂਜੀ ਭਾਜੀ, ਆਪਣਾ ਨਾਮ?
ਮਨਜੀਤ ਸਿੰਘ ਝਬਾਲ ਜੀ।
ਕੀ ਜੇ ਮਸਲਾ ਜਿਹੜਾ ਭਾਈ ਚਤਰ ਸਿੰਘ ਜੀ?
ਇਹ ਜੀ ਗੁਟਕੇ ਸਾਹਿਬ ਉੱਥੇ ਪ੍ਰੈਸ ਤੇ ਛਾਪਦੇ ਸੀ ਪੋਥੀਆਂ ਸਾਹਿਬ, ਜਿਹੜੀ ਬੜੀ ਵੱਡੇ ਲੈਵਲ ਤੇ ਨਰਾਦਰੀ ਹੋ ਰਹੀ ਆ। ਤੇ ਅੱਜ ਪ੍ਰਸ਼ਾਸਨ ਦੇ ਨਾਲ ਜਾ ਕੇ ਜਦੋਂ ਅਸੀਂ ਰੇਡ ਕੀਤਾ ਵਾ, ਉੱਥੇ ਜਿਹੜੀ ਲੇਬਰ ਸੀ, ਸਾਨੂੰ ਇਹ ਪਤਾ ਲੱਗਾ ਸੀ ਕਿ ਉੱਥੇ ਸਿਗਰਟਾਂ, ਬੀੜੀਆਂ ਉੱਥੇ ਹੀ ਪੀਂਦੀ ਤੇ ਉੱਥੇ ਹੀ ਇਹ ਜਿਹੜੇ ਆ ਪੋਥੀਆਂ ਸਾਹਿਬ ਦੇ ਕੰਮ ਕਰਦੇ ਆ। ਜਦੋਂ ਅੱਜ ਅਸੀਂ ਪ੍ਰਸ਼ਾਸਨ ਨੂੰ ਲੈ ਕੇ ਗਏ ਆ, ਉੱਥੋਂ ਬੀੜੀਆਂ ਵੀ ਤੇ ਸਿਗਰਟਾਂ ਵੀ ਤੇ ਤਮਾਕੂ ਜਿਹੜਾ ਵਾ ਉਹ ਵੀ ਉੱਥੋਂ ਪ੍ਰਾਪਤ ਹੋਇਆ ਤੇ ਸ਼ਰਾਬ ਦੀਆਂ ਖਾਲੀ ਬੋਤਲਾਂ ਵੀ ਉੱਥੋਂ ਮਿਲੀਆਂ ਵਾ। ਤੇ ਪ੍ਰਸ਼ਾਸਨ ਨੇ ਵੀ ਉਹ ਵੀਡੀਓ ਬਣਾਈਆਂ ਵਾ, ਸਾਡੇ ਸਿੰਘਾਂ ਵੀ ਬਣਾਈਆਂ ਵਾ। ਤੇ ਅਸੀਂ ਹੁਣ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ ਕਿ ਕਾਨੂੰਨੀ ਬਣਦੀ ਕਾਰਵਾਈ ਹੋਵੇ ਤੇ ਪ੍ਰੈਸ ਜਿਹੜੀ ਹੈ ਇਹਨਾਂ ਦੀ ਪੂਰਨ ਤੌਰ ਤੇ ਬੰਦ ਹੋਵੇ ਤੇ ਸਹੀ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਜਥੇਬੰਦੀਆਂ ਇਹ ਪੋਥੀਆਂ ਦੀ ਸੇਵਾ ਕਰਨ, ਤਾਂ ਕਿ ਜਿਹੜੀ ਸੇਵਾ ਸੁਚੱਜੇ ਢੰਗ ਦੇ ਨਾਲ ਸੰਗਤਾਂ ਦੀ ਹੋ ਸਕੇ ਜੀ।
ਇਹ ਚਤਰ ਸਿੰਘ ਜੀਵਨ ਸਿੰਘ ਦੀ ਧਾਰਮਿਕ ਲਿਟਰੇਚਰ ਛਾਪਣ ਵਾਲੀ ਇੱਕ ਪ੍ਰੈਸ ਆ। ਮੇਰੇ ਨਾਲ ਸੱਜੇ ਪਾਸੇ ਭਾਈ ਮਨਜੀਤ ਸਿੰਘ ਝਬਾਲ ਖਲੋਤੇ ਨਜ਼ਰ ਆਏ ਆ। ਇਹਨਾਂ ਨੂੰ ਕਿਸੇ ਸਿੰਘ ਨੇ ਜਾਣਕਾਰੀ ਦਿੱਤੀ ਜਿਹੜਾ ਇਸ ਪ੍ਰੈਸ ਦੇ ਵਿੱਚ ਕਾਫੀ ਲੰਮੇ ਤੋਂ ਕੰਮ ਕਰਦਾ ਸੀ। ਉਹਦੇ ਦੱਸਣ ਮੁਤਾਬਕ ਕਿ ਗੁਰਬਾਣੀ ਦੇ ਇੱਥੇ ਘੋਰ ਨਰਾਦਰੀ ਹੁੰਦੀ ਆ। ਉਹਦੀ ਨਿਸ਼ਾਨਦੇਹੀ ਤੇ ਇਹਨਾਂ ਨੇ ਕੁਝ ਦਿਨ ਇੱਥੇ ਸੇਵਾ ਵੀ ਕੀਤੀ, ਆਸਾ ਪਾਸਾ ਵੇਖਿਆ, ਸੰਭਾਲਿਆ। ਅੱਜ ਸਿੰਘਾਂ ਨੂੰ ਨਾਲ ਲੈ ਕਰਕੇ ਦਾਸ ਨੂੰ ਵੀ ਇਹਨਾਂ ਨੇ ਦੱਸਣਾ ਕੀਤਾ ਤੇ ਮੈਂ ਇਹਨਾਂ ਦੇ ਨਾਲ ਆਇਆ। ਜਦੋਂ ਇਸ ਪ੍ਰੈਸ ਦੇ ਅੰਦਰ ਜਾ ਕਰਕੇ ਦੇਖਿਆ, ਟਰੱਕਾਂ ਦੇ ਟਰੱਕ ਇੱਥੇ ਪੋਥੀਆਂ ਦੀ ਛਪਾਈ ਹੁੰਦੀ ਆ, ਪਰ ਸਤਿਕਾਰ ਕੋਈ ਨਹੀਂਗਾ। ਇਸ ਪ੍ਰੈਸ ਦੇ ਅੰਦਰ ਗੁਟਕਾ ਖਾਧਾ ਜਾਂਦਾ, ਤੰਬਾਕੂ ਖਾਧਾ ਜਾਂਦਾ, ਬੀੜੀਆਂ ਪੀਤੀਆਂ ਜਾਂਦੀਆਂ ਤੇ ਨਾਲ ਅੰਦਰ ਪ੍ਰੈਸ ਦੇ ਸ਼ਰਾਬ ਵੀ ਪੀਤੀ ਜਾਂਦੀ ਆ। ਜਿੰਨੇ ਵੀ ਇਹਨਾਂ ਦੇ ਮੁਲਾਜ਼ਮ ਵਰਕ ਇੱਥੇ ਕੰਮ ਕਰਦੇ ਆ, ਸਾਰੇ ਸਿੱਖ ਧਰਮ ਦੇ ਨਾਲ ਸੰਬੰਧਿਤ ਨਹੀਂ। ਉਹ ਕੋਈ ਬਿਹਾਰ ਦਾ, ਕੋਈ ਯੂਪੀ ਦਾ, ਉਹ ਘੋਰ ਨਰਾਦਰੀ ਕਰਦੇ ਆ। ਰੰਗੇ ਹੱਥੀਂ ਫੜਿਆ ਤੇ ਗੁਰਮੁਖੋ ਪ੍ਰਸ਼ਾਸਨ ਵੀ ਆਇਆ। ਇਹ ਜਿਹੜੀ ਨਰਾਦਰੀ ਕੀਤੀ ਆ, ਇਹ ਸਹਾਰਨ ਵਾਸਤੇ ਸਾਡੇ ਵਾਸਤੇ ਬੜੀ ਮੁਸ਼ਕਲ ਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਤੇ ਪੱਕੇ ਤੌਰ ਤੇ ਜਿਹੜੀ ਚਤਰ ਸਿੰਘ ਜੀਵਨ ਸਿੰਘ ਦੀ ਲੰਮੇ ਸਮੇਂ ਤੋਂ ਇਹ ਪ੍ਰੈਸ ਚੱਲਦੀ ਆ, ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਹੋਰ ਵੀ ਇਸ ਸ਼ਹਿਰ ਦੇ ਅੰਦਰ ਜਿਹੜੀਆਂ ਸੰਸਥਾਵਾਂ ਧਾਰਮਿਕ ਸਾਹਿਤ ਲਿਟਰੇਚਰ ਛਾਪਦੀਆਂ, ਉਹਨਾਂ ਤੇ ਪਾਬੰਦੀ ਹੋਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਕੋਈ ਅਣਖਾਵੀਂ ਘਟਨਾ ਦਾ ਸਾਹਮਣਾ ਨਾ ਕਰਨਾ ਪਵੇ। ਇਹ ਬੇਨਤੀ ਸਾਰਿਆਂ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਸਤਿਕਾਰ ਕਮੇਟੀ ਦੇ ਕੋਈ ਸਿੰਘ ਤੇ ਸ਼੍ਰੋਮਣੀ ਕਮੇਟੀ ਦੇ ਕੋਈ ਅਧਿਕਾਰੀ ਜਿਹੜਾ ਵਾ ਸਾਡੇ ਕੋਲ ਆਏ ਸੀ ਸ਼ਿਕਾਇਤ ਲੈ ਕੇ ਕਿ ਈਸਟ ਮੋਹਨ ਨਗਰ ਵਿੱਚ ਪਲਾਟ ਨੰਬਰ 213 ਵਾ, ਭਾਈ ਜੀਵਨ ਸਿੰਘ ਭਾਈ ਚਤਰ ਸਿੰਘ ਫਰਮ ਦਾ, ਉੱਥੇ ਉਹਨਾਂ ਦੀ ਪ੍ਰਿੰਟਿੰਗ ਪ੍ਰੈਸ ਆ ਜੋ ਧਾਰਮਿਕ ਪੁਸਤਕਾਂ ਦੀ ਛਪਾਈ ਕਰਦੀ ਹੈ, ਜਿਵੇਂ ਗੁਟਕਾ ਸਾਹਿਬ ਅਤੇ ਹੋਰ ਜਿਹੜੀਆਂ ਸਿੱਖ ਧਰਮ ਨਾਲ ਸੰਬੰਧਿਤ ਪੁਸਤਕਾਂ ਨੂੰ ਛਪਾਈ ਕਰਦੇ ਆ ਅਤੇ ਉਹਨਾਂ ਦੀ ਬੇਅਦਬੀ ਹੋ ਰਹੀ ਹੈ। ਉਹਨਾਂ ਸਾਨੂੰ ਸ਼ਿਕਾਇਤ ਦੋਨਾਂ ਧਿਰਾਂ ਵੱਲੋਂ ਆਈ ਹੈ, ਉੱਤੇ ਅਸੀਂ ਪੜਤਾਲ ਕਰਕੇ ਕਾਨੂੰਨ ਅਨੁਸਾਰ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੁਸੀਂ ਉੱਥੇ ਜਾ ਕੇ ਕੀ ਦੇਖਿਆ ਤੇ ਤੁਹਾਨੂੰ?
ਮੈਂ ਮੌਕੇ 'ਤੇ ਜਦੋਂ ਸਾਨੂੰ ਸੂਚਨਾ ਮਿਲੀ ਸੀ ਕਿ ਦੋਨੇ ਧਿਰਾਂ ਉੱਥੇ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਪਹੁੰਚੀਆਂ ਨੇ, ਮੈਂ ਲਾਅ ਐਂਡ ਆਰਡਰ ਨੂੰ ਮੁੱਖ ਰੱਖਦਿਆਂ ਮੌਕੇ 'ਤੇ ਪਹੁੰਚਿਆ। ਉੱਥੇ ਛਪਾਈ ਅੰਦਰ ਹੋ ਰਹੀ ਸੀ। ਕਾਫੀ ਜਗ੍ਹਾ 'ਤੇ ਜਿਹੜੀ ਛਪਾਈ ਵਾਲੇ ਸਮੱਗਰੀ ਸੀ, ਜਿਹਦੇ ਵਿੱਚ ਗੁਟਕਾ ਸਾਹਿਬ ਵੀ, ਉਹਨਾਂ ਦੀ ਮਰਿਆਦਾ ਅਨੁਸਾਰ ਨਹੀਂ ਸੀ। ਉੱਥੇ ਗੰਦਗੀ ਪਈ ਹੋਈ ਸੀ, ਮਿੱਟੀ ਘੱਟਾ ਪਿਆ ਸੀ, ਉੱਥੇ ਥੱਲੇ ਪਏ ਹੋਏ ਸੀ। ਇਹਨਾਂ ਨੂੰ ਕੰਪਲੇਂਟ ਦਿੱਤੀ ਹੈ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਉਹ ਕੰਪਲੇਂਟ 'ਤੇ ਅਸੀਂ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਤਿਕਾਰ ਕਮੇਟੀ ਵੱਲੋਂ ਕੁਝ ਤਸਵੀਰਾਂ ਦਿੱਤੀਆਂ ਜਾ ਰਹੀਆਂ ਜਿੱਥੇ ਸਿਗਰਟ ਬੀੜੀ ਇੱਥੇ ਪਈ, ਉੱਥੇ ਪਈ ਨੇ ਧਾਰਮਿਕ ਗੁਰਬਾਣੀ ਦੇ ਗੁਟਕਿਆਂ ਦੇ ਕੋਲ।
ਵੀਡੀਓਗ੍ਰਾਫੀ ਜਿਹੜੀ ਕੀਤੀ
ਇਹ ਬਿਲਕੁਲ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਸਾਰੇ ਤੱਥ ਵਿਚਾਰੇ ਜਾਣਗੇ, ਜੋ ਵੀ ਚੀਜ਼ਾਂ ਇਤਰਾਜ਼ਯੋਗ ਹੋਣਗੀਆਂ ਉਹਨੂੰ ਕਬਜ਼ਾ ਪੁਲਿਸ ਵਿੱਚ ਲਿਆ ਜਾਵੇਗਾ।
ਇਹ ਸਰ ਫੈਕਟਰੀ ਸੀਲ ਕੀਤੀ ਜਾਵੇਗੀ ਜਿੱਥੇ?
ਇਹ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ, ਕੋਰਟ ਦੇ ਧਿਆਨ 'ਚ ਲਿਆ ਕੇ ਕੋਰਟ ਵੱਲੋਂ ਜੋ ਹੁਕਮ ਮਿਲੇਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।